ਸਰਨਾ ਬਲਵੀਰ ਸਿੰਘ ਹੈ ਜੀ ਮੈਂ ਕਹਿਣਾ ਚਾਹਣਾ ਵੀ ਖਾਦੇ ਨਾਲ ਇਨਸਾਫ ਹੀ ਨਹੀਂ ਹੋਈ ਆ ਦੇਖੋ ਮੇਰਾ ਮਕਾਨ ਦੋ ਡਿੱਗਿਆ ਦੋ ਦਾ ਕੀ 3000 ਰੁਪਇਆ ਆ ਪਾਣੀ ਦੇਖੋ ਚਾਰ ਚਫੇਰੇ ਬੰਨੀ ਰੱਖਿਆ ਪਾਣੀ ਸੈਡਾ ਤੋਂ ਆਦੇ ਕਿ ਪੇਂਡ ਦੇ ਵਿਚਾਲੇ ਚੱਲਦੇ ਕਿੱਥੇ ਪਾਣੀ ਨਹੀਂ ਪਹੁੰਚਦਾ ਤੇ 1 ਲੱਖ 2000 ਹੋ ਗਿਆ ਇਹ ਇਨਸਾਫ ਹੀ ਨਹੀਂ ਮੈਂ ਤਾਂ ਐਨਕੁਆਰੀ ਕੀਤੀ ਹੈ ਸਰਕਾਰਗੇ ਬੇਨਤੀ ਕਰਦਾ ਵੀ ਐਨਕੁਆਰੀ ਕੀਤੀ ਜਾਵੇ ਦੁਬਾਰਾ ਸਰਵਾਲਾਵਨ ਜਿੰਦਾ ਡਿੱਗਾ ਹੈ ਉਹਦਾ ਡਿੱਗਾ ਜਿੰਦਾ ਨਹੀਂ ਉਹਦਾ ਬੇਲ ਖੋਲੀ ਉਹਨੂੰ ਸਾਫ ਹੋਣਾ ਚਾਹੀਦਾ ਆਏ ਸੀ ਸਰਵਾਕਰ ਨਾਲੇ ਆਏ ਸੀ ਉਹ ਕੀ ਕਹਿ ਕੇ ਕਹਿੰਦੇ ਜੀ ਪੂਰਾ ਮਕਾਨ ਲਿਖਾ ਜਦੋਂ ਵੇਖਾ ਤੇ 30000 ਰੁਪਈਆ 30000 ਚ ਮੈਨੂੰ ਦੱਸੋ ਕੀ ਜਿੰਦੇ ਹਾਂ ਹਾਂ ਕੈਟਲ ਛੇੜ ਕਿਤੇ ਪਾਣੀ ਨਹੀਂ ਪਹੁੰਚੋ ਪੂਰੇ ਕੋਠੇ ਬਣ ਕੇ ਉੱਥੇ ਕਿਹੜਾ ਵਿਚਾਲੇ ਬੱਦਲ ਫਟਿਆ ਵੀ ਪਾਣੀ ਉੱਥੇ ਆ ਗਿਆ ਦੁਬਾਰਾ ਨਹੀਂ ਗੱਲ ਇਹ ਕਿ ਕਰਦੇ ਆਂ ਕਿ ਆਨਲਾਈਨ ਇਹ ਤੇ ਦੁਬਾਰਾ ਕੌਣ ਕਰਨ ਆ ਰਿਹਾ ਕੌਣ ਕਰੇਗਾ ਮੈਂ ਇਹ ਤਾਂ ਤਾਂ ਕਰ ਨਹੀਂ ਸਕਦੇ ਅਸੀਂ ਮੰਗ ਕਰਦੇ ਆਂ ਵਿਖਾਦੇ ਉਨੇ ਖਾ ਵੀ ਦਿੱਤੇ ਦੀ ਸਾਦੇ ਲਿਖੇ ਦੁਬਾਰਾ ਇਨਕੁਆਰੀ ਹੈਗੀ ਆ ਤੇ ਮੌਕਾ ਵੇਖਾ ਜਾਵੇ ਜਿੰਨਾਂ ਦੇ ਡਿੱਗਿਆ ਡਿੱਗਿਆ ਲਿਖਾ ਜਾਵੇ ਠੀਕ ਹੈ ਹਰ ਇੱਕ ਨੂੰ ਦਿੱਤਾ ਜਾਵੇ ਹਰ ਇੱਕ ਹੀ ਡੁੱਬਿਆ ਹੈ ਇਹ ਨਹੀਂ ਵੀ ਕੱਲਾ ਮੈਂ ਕਾਰੀ ਦੁਨੀਆ ਡੁੱਬੀ ਹੈ ਹਰ ਇੱਕ ਦਾ ਮਕਾਨ ਆਣਾ ਚਾਹੀਦਾ ਮਕਾਨ ਆ ਲੇਕ ਤੇ ਦੋ ਵਾਰ ਲਾਇਆ ਗਿਆ ਸੀ ਦੋ ਵਾਰ ਹੀ ਆਏ ਦੇਖਣ ਤੀਜੀ ਵਾਰ ਉਹਨਾਂ ਸਾਦੇ 7000 ਰੁਪਏ ਪਾ ਦਿੱਤਾ ਅਸੀਂ ਤੇਨਾਂ ਜਾਣ ਕੇ ਕੀ ਕਰੀਏ ਪਾਣੀ ਇੱਥੇ ਖੜਾ ਰਿਹਾ ਰਿਹਾ ਡਾਸਾ ਦੀ ਮੱਝ ਡੁੱਬੀ ਆ ਰਹੀ ਐ ਇੱਕ ਕਮਰਾ ਵੀ ਡੱਗ ਪਿਆ ਸਾਰਾ ਡੱਗਾ ਕਮਰਾ ਸਾਨੂੰ ਨਾ ਕੁਛ ਦੇਵਣ ਤਾਂ ਫੇਰਾ ਸੀ ਕਮਰੇ ਹਾਰੇ ਕਿਸੇ ਦੇ ਨਹੀਂ ਚੱਕਣ ਦੇਣੇ ਹੱਕ ਨਹੀਂ ਚੱਕਣ ਦੇਣਾ ਪਿੰਡ ਦੇ ਵਿੱਚ ਸਾਡਾ ਨੁਕਸਾਨ ਕਮਰੇ ਦੇ ਤੋਂ ਹੋਇਆ ਪਿਆ ਉਹ ਵੀ ਸਾਡਾ ਬਣਦਾ ਹੈ ਆ ਤੋ ਉਹ ਤਾਂ ਸਾਨੂੰ ਦੇਣਾ ਜਨ ਦਾ ਆ ਕ ਬਣਦਾ ਹੈ ਅਸੀਂ ਕਿਸੇ ਤੋਂ ਮੰਗਾ ਨਹੀਂ ਸਰਕਾਰ ਤੋਂ ਮੰਗਾ ਹਾ ਤੇ ਬਹੁਤ ਆਂਦੇ ਰਹਿਣ ਦੋ ਖਰੇ ਵੀ ਅਸੀਂ ਨਹੀਂ ਲਖਾਇਆ ਉਹ ਨਾ ਜੀ ਕਿਉਂ ਲਖਾਈਏ ਉਹ ਨਾ ਖਾਏ ਤੈ ਤੂੰ ਦਿੱਤੂ ਗੌਰਮੈਂਟ ਤੋ ਲਾਇਏ ਜਿਹੜਾ ਹਾਦਾਨਾ ਖਸਾਨ ਪਾਣੀ ਹੋਣਾ ਭੇਜਿਆ ਕੋਈ ਨਾ ਦੂਜਾ ਨਹੀਂ ਭੇਜਿਆ ਸੀ ਮੰਗ ਕਰਨਾ ਤਾਂ ਨੇ ਵੀ ਰੇਕ ਨੂੰ ਕਮਰਾ ਦਿੱਤਾ ਜਾਵੇ ਮੇਰਾ ਨਾਮ ਸਰ ਮੋਹਨ ਸਿੰਘ ਦਾ ਵੰਡ ਰਾਮ ਸਿੰਘ ਵਾਲ ਪਾਣੀ ਹੈਗੀ ਹੈ ਤੇ ਚੰਗੜ ਪੈਣੀ ਵਿੱਚ ਪਚਾਇਆ ਤੇ ਪੈਂਦਾ ਹੈ ਤੇ ਆਪਾਂ ਨੂੰ ਦਿੱਕਤ ਆਈ ਹੈ ਜੀ ਆਪਣੇ ਘਰ ਵਿੱਚ ਐਡਾ ਡਾ ਪਾਣੀ ਰਿਹਾ ਇਥੇ ਤੇ ਸਾਰੇ ਆਸੇ ਪਾਸੇ ਚਾਰਜ ਪੇਰੇ ਪਾਣੀ ਹੈਗਾ ਸਿੰਦਾ ਤੇ ਕਮਰਿਆਂ ਦੇ ਅੰਦਰ ਸਾਰੇ ਦੁਵਾਰਾਂ ਬੈ ਗਏ ਤੇ ਰੇੜਾ ਬੈ ਗਏ ਨਾਲ ਸਾਹਮਣੇ ਤੁਹਾਡੇ ਤੇਸਰੀਆਂ ਨੇ ਤੇ ਰੇੜਾ ਪੈ ਗਿਆ ਨੇ ਤੇ ਇਹਦਾ ਪੰਚਾਇਤ ਦੇ ਜੋ ਵੀ ਅਫਸਰ ਜਿਹੜਾ ਲਿਖਨ ਆਇਆ ਹੈ ਉਹਨੇ ਆਨਲਾਈਨ ਕਮਰਾ ਕੀਤਾ ਆਪਣਾ ਆਨਲਾਈਨ ਸਾਰਾ ਕਮਰਾ ਕਰਕੇ ਤੇ ਉਹਨੇ ਹੁਣ ਆ ਬਾਦ ਵਿੱਚ ਜਿਹੜੇ ਮੈਂਬਰ ਪੰਚਾਇਤ ਦੇ ਗਏ ਨੇ ਜਿਹੜੇ ਸਰਪੰਚ ਮੈਂਬਰ ਪੰਚਾਇਤ ਤੇ ਮੈਂਬਰ ਪੰਚਾਇਤ ਜਿਹੜੇ ਗਏ ਉਹਨਾਂ ਨੇ ਸਾਰਿਆਂ ਨੇ ਲਾਲ ਕੇ ਆਪਣਾ ਕਾਈਟਲ ਸ਼ੈੱਡ ਦੇ ਵਿੱਚ ਪਾ ਦਿੱਤਾ ਤੇ 100000 ਵਿੱਚ ਇਹਨਾਂ ਤੇ ਹਨ ਯਾਰ ਵੇਖੋ ਦੱਸੋ ਕੀ ਬਣਦਾ ਦੱਸ ਅੱਜਕੱਲ ਇਹਨੇ ਨੁਕਸਾਨ ਹੋਇਆ ਤੇ ਵਿੱਚ ਸਾਰਾ ਕੁਝ ਇਹ ਤੇ ਹਨ ਯਾਰ ਵਿੱਚ ਆਪਾਂ ਨੂੰ ਕੀ ਮਿਲੇਗਾ ਕੁਝ ਆਪਾਂ ਉਹ ਜਾਂਦਾ ਥੋੜੀ ਭਾਇਲ ਕਾ ਫਿਕਰ ਜਾਂਦਾ ਥੋੜੀ ਚੱਲ ਜਾਂਦਾ ਸਭ ਮੁੜ ਜਾਂਦਾ ਮਕਾਨਾ ਦਾ ਨੁਕਸਾਨ ਸਰਪੇ ਚ ਹਾਰੇ ਦੁਆਰ ਨਹੀਂ ਬਹਿ ਗੀਆਂ ਨੇ ਛੱਡਦਾ ਵੀ ਸਾਰਾ ਨੁਕਸਾਨ ਹੋ ਗਿਆ ਵਿੱਚ ਤੇ ਆਪਣੇ ਕਮਰਿਆਂ ਦਾ ਸਾਰਿਆਂ ਦਾ ਨੁਕਸਾਨ ਬਹੁਤ ਹੋ ਗਿਆ ਉਹੀ ਲੱਗਦਾ ਸੋਡਾ ਨੁਕਸਾਨ ਜਿਆਦਾ ਤੇ ਮਹਾਜਾ ਬਹੁਤ ਘੱਟ ਰਿਹਾ ਹੈ ਹਾਂਜੀ ਹਾਂਜੀ ਬਹੁਤ ਲੱਗਦਾ ਸਾਨੂੰ ਕਿ ਹਾਦਾ ਪੂਰਾ ਕਮਰਾ ਹੀ ਚਾਲਿਆ ਇੱਕ ਪਾਇਆ ਜਾਂਦਾ ਤੇ ਆਪਾਂ ਨੂੰ ਕੋਈ ਡਾਰੀ ਨਹੀਂ ਚਾਲਿਆ ਇੱਕ ਤਾਂ ਪੈ ਗਿਆ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਦੇ ਕੋਈ ਬੂੰਦ ਵੀ ਨਹੀਂ ਗਈ ਉਹਨਾਂ ਦੇ ਅੱਜ 1,20,000 ਰੁਪਇਆ ਪੈ ਗਿਆ ਕੋਈ ਉਹਨਾਂ ਦੇ ਘਰ ਨੂੰ ਕੋਈ ਤੇ ਰੇਡ ਨਹੀਂ ਆਈ ਕੋਈ ਕੁਛ ਨਹੀਂ ਆਇਆ ਸਾਡੇ ਦੋ ਮਕਾਨਾਂ ਨੂੰ ਹੋ ਗਿਆ ਤੇ ਇਹ ਤਾਂ ਛੱਡਦਾ ਹੋ ਗਿਆ ਕੋਈ ਗੱਲ ਨਹੀਂ ਹੋਈ ਕਿਸੇ ਨਾਲ ਪਜਾਇਤ ਉਹ ਆਂਦੇ ਨੇ ਬਸ ਅਸੀਂ ਦੋਨੋਂ ਆਨਲਾਈਨ ਕਰਵਾ ਦੇਨੇ ਤੇ ਫੇ ਆ ਜਾਏਗਾ ਨਹੀਂ ਲੱਗਦਾ ਜੀ ਸਾਨੂੰ ਇਹ ਤਾਂ ਐਵੇਂ ਉਹਨਾਂ ਫੇੜਚਾਲ ਕੀਤੀ ਏ ਫੇ ਇਹਨਾਂ ਨੂੰ ਥੋੜਾ ਬੋਟਾ ਕੋਈ ਲਾਲਚ ਦੇਨੇ ਹੈ ਫੇ ਪੰਜ 사ਤ ਦੇਣਾ ਬੈਠੇ ਦੂਜੇ ਚੌ ਜਾਣਗੇ ਤੇ ਇਹਨਾਂ ਨੂੰ ਫੇਰ ਬਾਅਦ ਜਾ ਕੇ ਆਪੇ ਫਿਰਾਂਦੇ ਮਗਰ ਭਾਜੇ ਦੇ ਵਿਆਹ ਖਾਂਦੇ ਹੁਣ ਆਮਨ ਨਾਲ ਫਲਾਣਾ ਹੋਣਾ ਲੈ ਪੇਂਡ ਵਿੱਚ ਸਾਰ ਘਟੂ ਘਾਟ 30 35 ਘਰ ਰਹਿ ਗਏ ਨੇ ਇਹਨਾਂ ਦਾ ਕੋਈ ਮਕਾਨ ਪਿਆ ਹੀ ਨਹੀਂ ਤੇ ਕਈਆਂ ਦੇ ਤੇੰਤੇ ਨਜ਼ਾਰਾ ਆਏ ਨੇ ਮੰਗ ਕਰਨੇ ਸਾਨੂੰ ਆਹ ਅੱਧੇ ਕਮਰੇ ਦਾ ਪਾਇਆ ਜਾਵੇ ਮਾਂਜਾ ਜਿਹੜਾ ਹੈਗਾ ਪੂਰਾ ਦਿੱਤਾ ਜਾਵੇ ਤੇ ਆਪਾਂ ਸਹੀ ਹੈਗੇ ਦੋ ਮਕਾਨਾਂ ਦਾ ਨੁਕਸਾਨ ਹੋਇਆ ਸਾਡਾ ਸੰਤੋਸ਼ ਰਾਣੀ ਨਾਲ ਤੇ ਸਾਡੇ ਕਿਰਤਾਂ ਨਹੀਂ ਬਹੁਤ ਰਿਹਾ ਵੀ ਸਾਨੂੰ ਕੁਝ ਵੀ ਨਹੀਂ ਸਹਾਰਾ ਨਹੀਂ ਕਿਰਾਏ ਸਾਰੇ ਦੇ ਨਾਲ ਮਿਲਦਾ ਰਹੇ ਰਾਜਨੀ ਵੀ ਕਹਿੰਦੇ ਸਨ ਵੀ ਨਾਲ ਆ ਪਾਵਣਗੇ ਤੇ ਮਿਲੇਗਾ ਹੋਰ ਸਾਨੂੰ ਕੁਝ ਨਹੀਂ ਮਿਲਿਆ ਸਾਡੇ ਕਮਰੇ ਤੇ ਦੋਵੇਂ ਕਮਰੇ ਪਾਟ ਗਏ ਨੇ ਕਿ ਛੱਡ ਪਾਟ ਗੀ ਤੇ ਸਾਡੇ ਵੀ ਚੁੰਨੀਆਂ ਵੇਖ ਸਕਦੇ ਨੇ ਚੈੱਕ ਕਰ ਸਕਦੇ ਨੇ ਵੀ ਉਹ ਹੀ ਪਾਟੀਆਂ ਪਈਆਂ ਨੇ ਪਾਣੀ ਬਹੁਤ ਸਾਡੇ ਘਰੇਗਾ ਸਾਡੇ ਘਰ ਕੀ ਸਵਾਰ ਦਾ ਨਹੀਂ ਸਾਡੇ ਤੇ ਉਹਨ ਸਰਪੰਚ ਜਦੋਂ ਲਿਖਣ ਆਏ ਨਹੀਂ ਜਿਹੜਾ ਨਾਲ ਆ ਚੈੱਕ ਕਰਨ ਆਇਆ ਸੀ ਕਮਰੇ ਉਹ ਕਮਰੇ ਫੋਟੋ ਖੜ ਗਿਆ ਤੇ ਉਹਨੇ ਕਿਹਾ ਵੀ ਤੁਹਾਡੇ ਕਮਰਾ ਪਾਇਆ ਗਿਆ ਮੈਂ ਬੰਟੀ ਨੂੰ ਕਿਹਾ ਸੀ ਸਾਡੀ ਛੱਡੀ ਪਾਵੇ ਤੇ ਕਮਰੇ ਵੀ ਸਾਡੇ ਦੋ ਪਾਟੇ ਨੇ ਚੱਲਿਆ ਕਮਰਾ ਹੋ ਜਾਂਦਾ ਇੱਕ ਛੱਡ ਹੋ ਜਾਂਦੀ ਉਹਨਾਂ ਸਾਡਾ ਤਿੰਨ ਚਾਰ ਛੱਡ ਚ ਪਾ ਦਿੱਤਾ ਸਾਡਾ ਮੈਸੇਜ ਵੀ ਵਿੱਚ ਆਇਆ ਮੈਲ ਉਹ ਵੀ ਸਾਡਾ ਵੇਖ ਵਿਖਾ ਵੇਖ ਸਕਦੇ ਚੈੱਕ ਕਰ ਸਕਦੇ ਹੁਣ ਝੂਠ ਦਲਾਸੇ ਦਿੰਦੇ ਪਦੇ ਝੂਠੇ ਬੰਟੀ ਨੂੰ ਗੱਲ ਅਸੀਂ ਅੱਜ ਕੀਤੀ ਏ ਤੇ ਉਹ ਕਹਿੰਦਾ ਵੀ ਤੇ ਉਹਦਾ ਮਸਲਾ ਲੋਕਾਂ ਦਾ ਸਾਨੂੰ ਨਹੀਂ ਲੱਗਦਾ ਬੋ ਜਾ ਢੰਟੀ ਕੌਣ ਹੈ ਢੰਟੀ ਸਰਪੰਚ ਜੀ ਦਾ ਆ ਚੰਗੜ ਪੈਣੀ ਸਾਡੇ ਵੀ ਕਮਰੇ ਦੂਜਿਆਂ ਦੇ ਬਰਾਬਰ ਸਾਡੇ ਪਾਇਆ ਜਾਣ ਤੇ ਸਾਨੂੰ ਠੀਕ ਹੈ ਸੀ ਵੀ ਸਾਡੀ ਕਿਹੜੀ ਦੂਚ ਮਨੀ ਕੀ ਜਣਾ ਤੇ ਜਿਵੇਂ ਪੰਚਾਇਤ ਕੀਤੀ ਤੇ ਪੰਚਾਇਤ ਸਾਡੇ ਆਦੇ ਬਰਾਬਰ ਕਰ ਦੇ ਸਾਨੂੰ ਵੀ ਇਹ ਠੀਕ ਹੈ ਜਿਵੇਂ ਦੂਜੇ ਕਮਰੇ ਪੈ ਕੇ ਸਾਡੇ ਪੈ ਜਾਵਾਂ ਕਾਰਚ ਪਾਣੀ ਕੋਡੇ ਤੁਰਿਆ ਸੀ ਆ ਨੁਕਸਾਨ ਬਹੁਤ ਹੋ ਗਿਆ ਸਾਡੇ ਪਿੱਛਲੇ ਪਾਸੇ ਕਮਰੇ ਅਸੀਂ ਕਹਿੰਨੇ ਵੀ ਜਿੰਨਾਂ ਦੇ ਡਿੱਗੇ ਨੂੰ ਨਾ ਜ਼ਰੂਰ ਦੇਵਣ ਜਿਹੜੇ ਖੜੇ ਨੇ ਵੀ ਪਾਣੀ ਨਹੀਂ ਹਗਾ ਸੀ ਸੁੱਕੀ ਥਾਂ ਤੇ ਉਹ ਨਿਜਾਇਜ਼ ਪਾਇਆ ਗਏ ਕੰਪਨੀ ਤੇ 120000 ਰੁਪਏ ਪਾਇਆ ਗਏ ਤੇ ਸਾਡਾ 40 ਪਾਦ ਨੂੰ ਦੋ ਕਮਰੇ ਦਾ ਸਾਨੂੰ ਇਹ ਵੀ ਕੋਈ ਨਹੀਂ ਦੱਸ ਜੀ ਇੱਕ ਕਮਰੇ ਦਾ ਪਾਵੇਂ ਸਾਡੇ 1 ਲੱਖ ਆ ਜਾਂਦਾ 20000 ਇਹ ਕਮਰੇ ਦਾ ਪੂਰਾ ਆਏ ਉਹ ਵੀ ਸਾਨੂੰ ਕੋਈ ਨਹੀਂ ਸਾਨੂੰ ਇਹ ਨਹੀਂ ਚੱਲ ਸਾਨੂੰ ਬਹੁਤ ਸੀ ਹਾਂ